ਇਹ ਜਿਹੜਾ ਟਰੈਕਟਰਾਂ ਦੀ ਰੇਸ 'ਚ ਹਾਦਸਾ ਹੋਇਆ ਹੈ, ਇਹਦਾ ਜ਼ਿੰਮੇਵਾਰ ਕੱਲਾ ਟਰੈਕਟਰ ਚਲਾਉਣ ਵਾਲਾ ਨਹੀਂ, ਇਸ ਘਟਨਾ ਦੇ ਜ਼ਿੰਮੇਵਾਰ ਕਾਫੀ ਸਾਰੇ ਵਿਅਕਤੀ ਨੇ। ਤੇ ਕਿਹੜੇ-ਕਿਹੜੇ ਨੇ, ਜਰਾ ਗੌਰ ਨਾਲ ਸੁਣਿਓ, ਆਪਣਾ ਕਮੈਂਟ ਅੱਜ ਜ਼ਰੂਰ ਕਰਿਓ। ਦੇਖੋ, ਜਿਹੜੀ ਫਗਵਾੜਾ ਦੇ ਡੁਮੇਲੀ ਪਿੰਡ ਦੇ ਵਿੱਚ ਟਰੈਕਟਰਾਂ ਦੀ ਰੇਸ ਕਰਾਈ ਗਈ, ਟਰੈਕਟਰਾਂ ਦੀ ਸਟੰਟਬਾਜ਼ੀ ਕਰਾਈ ਗਈ ਹੈ, ਔਰ ਤੁਸੀਂ ਸਾਰਿਆਂ ਨੇ ਇਹ ਵੀਡੀਓ ਦੇਖ ਲਈ ਹੋਣੀ ਹੈ ਕਿ ਕਿਸ ਤਰ੍ਹਾਂ ਖਤਰਨਾਕ ਤਰੀਕੇ ਦੇ ਨਾਲ ਉਹ ਟਰੈਕਟਰਾਂ ਦੀ ਰੇਸ ਲਾ ਰਹੇ ਨੇ ਤੇ ਆਲੇ ਦੁਆਲੇ ਬਹੁਤ ਵੱਡਾ ਇਕੱਠ ਟਰੈਕਟਰਾਂ ਦੀ ਰੇਸ ਵੇਖਣ ਦੇ ਲਈ ਇਕੱਠਾ ਹੋਇਆ ਪਿਆ। ਉੱਥੇ ਫਿਰ ਇੱਕ ਟਰੈਕਟਰ ਭੱਜਿਆ ਆਉਂਦਾ, ਵੇਖਣ ਵਾਲੇ ਲੋਕਾਂ ਤੇ ਚੜ੍ਹ ਜਾਂਦਾ ਤੇ ਕਿੰਨੇ ਸਾਰੇ ਲੋਕ ਨੇ ਜਿਹੜੇ ਟਰੈਕਟਰ ਦੇ ਨਾਲ ਦਰੜੇ ਜਾਂਦੇ ਨੇ। ਹੁਣ ਇਹ ਕੱਲ੍ਹ ਦਾ ਰੌਲਾ ਪੈ ਰਿਹਾ ਵੀ ਟਰੈਕਟਰ ਚਲਾਉਣ ਵਾਲੇ ਤੇ ਪਰਚਾ ਦਰਜ ਕਰੋ, ਉਹਦੇ ਤੇ ਸਖਤ ਕਾਰਵਾਈ ਕਰੋ, ਪਰ ਉਹ ਕੱਲਾ ਦੋਸ਼ੀ ਤੇ ਜ਼ਿੰਮੇਵਾਰ ਨਹੀਂਗਾ। ਉਹ ਸਾਰੇ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਉਹ ਪ੍ਰੋਗਰਾਮ ਕਰਾਇਆ, ਜਿਹੜੇ ਉਹਨਾਂ ਪ੍ਰੋਗਰਾਮਾਂ ਨੂੰ ਵੇਖਣ ਜਾਂਦੇ ਨੇ, ਔਰ ਜਿਹੜੀਆਂ ਸਰਕਾਰਾਂ ਤੇ ਸਿਸਟਮ ਇਹਨਾਂ ਚੀਜ਼ਾਂ ਦੇ ਉੱਪਰ ਸਖਤੀ ਨਾਲ ਰੋਕ ਨਹੀਂ ਲਾਉਂਦਾ, ਉਹ ਸਾਰੇ ਕਿਤੇ ਨਾ ਕਿਤੇ ਇਸ ਚੀਜ਼ ਦੇ ਜ਼ਿੰਮੇਵਾਰ ਨੇ। ਤੇ ਆਪਾਂ ਸਾਰੇ ਵੀ, ਜਿੰਨੇ ਵੀ ਲੋਕ ਫੁਕਰਪੁਣੀ ਕਰਦੇ ਨੇ, ਫੁਕਰਪੁਣੀ ਨੂੰ ਵੇਖਦੇ ਨੇ, ਫੁਕਰੇ ਗੀਤਾਂ ਨੂੰ ਜਾਂ ਫਿਲਮਾਂ ਨੂੰ ਉਤਸ਼ਾਹਿਤ ਕਰਦੇ ਨੇ, ਜਾਂ ਜਿਹੜੀਆਂ ਸਰਕਾਰਾਂ ਉਹਦੇ ਤੇ ਬੈਨ ਨਹੀਂ ਲਾਉਂਦੀਆਂ, ਜਾਂ ਆਪਣੇ ਵਰਗੇ ਲੋਕ ਜਿਹੜੇ ਆਪ ਭਾਵੇਂ ਫੁਕਰਪੰਥੀ ਨਾ ਕਰਨ ਪਰ ਫੁਕਰੀਆਂ ਗੱਲਾਂ ਤੇ ਉਹ ਚੁੱਪ ਰਹਿੰਦੇ ਨੇ, ਉਹ ਸਾਰੇ ਗੁਨਾਹਗਾਰ ਨੇ, ਉਹ ਸਾਰੇ ਦੋਸ਼ੀ ਨੇ ਇਸ ਘਟਨਾ ਦੇ। ਅੱਜ ਤੋਂ ਕੁਝ ਮਹੀਨੇ ਪਹਿਲਾਂ ਇੱਕ ਪਿੰਡ ਦੇ ਵਿੱਚ ਇਸੇ ਤਰ੍ਹਾਂ ਟਰੈਕਟਰਾਂ ਨਾਲ ਸਟੰਟ ਕਰਦਾ ਜਦੋਂ ਟਾਇਰ ਤਾਂਹ ਨੂੰ ਚੱਕੇ ਸੀ ਤਾਂ ਆਪ ਹੀ ਮੁੰਡਾ ਥੱਲੇ ਆ ਗਿਆ ਸੀਗਾ ਟਾਇਰ ਦੇ। ਪਤਾ ਤੁਹਾਨੂੰ ਕਿੰਨੀਆਂ ਸਾਰੀਆਂ ਘਟਨਾਵਾਂ ਹੁਣ ਤੱਕ ਵਾਪਰ ਗਈਆਂ ਇਹ ਟਰੈਕਟਰਾਂ ਦੀ ਸਟੰਟਬਾਜ਼ੀ 'ਚ। ਹੁਣ ਇਹ ਹੈ ਕੀ ਆ? ਦੇਖੋ, ਇਹ ਸਿਰਫ ਤੇ ਸਿਰਫ ਫੁਕਰਪੰਥੀ ਆ, ਸਿਰਫ ਤੇ ਸਿਰਫ ਡਫੂਸ ਹੈ, ਇਹ ਬੜੀ ਹਲਕੀ ਮਾਨਸਿਕਤਾ ਹੈ। ਜਿੰਨੇ ਵੀ ਇਹ ਮੁਕਾਬਲੇ ਕਰਾਉਂਦੇ ਨੇ, ਮੈਂ ਨਹੀਂ ਮੰਨਦਾ ਕਿ ਇਹ ਬੜੀ ਕੋਈ ਮੁਹਾਰਤ ਆ, ਇਹ ਬੜੀ ਕੋਈ ਸੂਰਮਤਾਈ ਜਾਂ ਕੋਈ ਬਹਾਦਰੀ ਦਾ ਕੰਮ ਆ। ਬਿਲਕੁਲ ਮੇਰੀ ਸਮਝ ਨਹੀਂ ਇਹ ਗੱਲ ਮੰਨਦੀ। ਮੈਨੂੰ ਲੱਗਦਾ ਇਹ ਲੰਡੂ ਫੁਕਰਪੁਣਾ ਹੈ। ਹੁਣ ਮੰਨ ਲਓ ਇੱਕ ਮਸ਼ੀਨ ਆ, ਉਹ ਮਸ਼ੀਨ ਦੀ ਤੁਸੀਂ ਰੇਸ ਨੱਪਤੀ, ਉਹ ਮਸ਼ੀਨ ਭੱਜ ਪਈ ਜਾਂ ਮਸ਼ੀਨ ਹੌਲੀ ਹੋ ਗਈ, ਤੇ ਇਹਦੇ ਚ ਬੰਦੇ ਦੀ ਕੀ ਬਹਾਦਰੀ ਆ ਬਈ? ਬੰਦੇ ਦੀ ਬਹਾਦਰੀ ਆ ਬੰਦਿਆਂ ਦੀਆਂ ਰੇਸਾਂ ਕਰਾਓ, ਬੰਦਿਆਂ ਦੀਆਂ ਕੁਸ਼ਤੀਆਂ ਕਰਾਓ, ਬੰਦੇ ਕੋਈ ਇਹੋ ਜਿਹੇ ਕਾਰਨਾਮੇ ਆਪਣੇ ਸਰੀਰ ਤੇ ਕਰਕੇ ਦਿਖਾਉਣ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਅਖਾੜਿਆਂ 'ਚ ਲੋਕ ਕਰਦੇ ਰਹੇ ਨੇ। ਹੁਣ ਤੁਸੀਂ ਦੇਖੋ, ਬੰਦਿਆਂ ਦੀਆਂ ਰੇਸਾਂ ਖਤਮ, ਬੰਦਿਆਂ ਦੇ ਜ਼ੋਰ ਦੇ ਮੁਕਾਬਲੇ ਖਤਮ। ਹੁਣ ਜ਼ੋਰ ਦੇ ਤੇ ਰੇਸਾਂ ਦੇ ਮੁਕਾਬਲੇ ਟਰੈਕਟਰਾਂ ਦੇ, ਕਾਰਾਂ ਦੇ, ਕੁੱਤਿਆਂ ਦੇ, ਬੁਲਟਾਂ ਦੇ, ਜੀਪਾਂ ਦੇ। ਇਹ ਕੀ ਆ? ਇਹ ਫੁਕਰਪੰਥੀ ਤੋਂ ਇਲਾਵਾ ਕੱਖ ਨਹੀਂਗਾ।
ਭਗਵੰਤ ਮਾਨ ਸਰਕਾਰ ਨੇ ਪਿਛਲੇ ਟਾਈਮ 'ਚ ਕਿਹਾ ਸੀ ਅਸੀਂ ਇਹੋ ਜਿਹੀਆਂ ਘਟਨਾਵਾਂ ਤੇ ਸਖਤੀ ਨਾਲ ਰੋਕ ਲਾਵਾਂਗੇ, ਪਰ ਕਿੱਥੇ ਰੋਕ ਲੱਗੀ ਹੈ? ਜੇ ਸਖਤੀ ਕੀਤੀ ਹੁੰਦੀ ਤਾਂ ਆ ਜਿੱਥੇ ਮੇਲਾ ਲਾ ਕੇ ਡੁਮੇਲੀ ਪਿੰਡ ਦੇ ਵਿੱਚ ਇਹ ਸਾਰਾ ਕਾਂਡ ਹੋਇਆ, ਇਹ ਹੋਣਾ ਹੀ ਨਹੀਂ ਸੀ। ਉੱਥੋਂ ਦੀ ਇੰਟੈਲੀਜੈਂਸ ਕਿੱਥੇ ਸੁੱਤੀ ਪਈ ਸੀ? ਉੱਥੋਂ ਦੀ ਪੁਲਿਸ ਕਿੱਥੇ ਸੁੱਤੀ ਪਈ ਸੀ? ਜੇਕਰ ਇਹ ਹਾਦਸਾ ਇੰਨਾ ਵੱਡਾ ਨਾ ਵਾਪਰਦਾ ਤਾਂ ਇਹ ਇਹ ਜਿਹੜੀ ਇਹਨਾਂ ਨੇ ਉਹ ਸਟੰਟਬਾਜ਼ੀ ਜਾਂ ਰੇਸ ਵਾਲੀ ਘਟਨਾ ਕੀਤੀ ਆ ਉੱਥੇ ਪਿੰਡ 'ਚ ਐਡਾ ਵੱਡਾ ਪ੍ਰੋਗਰਾਮ ਕਰਕੇ, ਉਹ ਚੁੱਪ, ਉਹਦੇ ਤੇ ਕੋਈ ਗੱਲ ਹੀ ਨਹੀਂ ਹੋਣੀ ਸੀ। ਪ੍ਰਸ਼ਾਸਨ ਵੀ ਚੁੱਪ, ਸਰਕਾਰਾਂ ਵੀ ਚੁੱਪ, ਲੋਕ ਵੀ ਚੁੱਪ। ਐਦਾਂ ਹੀ ਪਤਾ ਨਹੀਂ ਕਿੰਨੀਆਂ ਥਾਵਾਂ ਤੇ ਇਹੋ ਜਿਹੇ ਰੋਜ਼ਾਨਾ ਹੀ ਫੁਕਰਪੰਥੀ ਵਾਲੇ ਕੰਮ ਹੁੰਦੇ ਨੇ ਤੇ ਆਪਾਂ ਤੇ ਸਰਕਾਰਾਂ ਸਾਰੇ ਹੀ ਉਹਦੇ ਤੇ ਚੁੱਪ ਨੇ। ਹੁਣ ਤੁਸੀਂ ਦੇਖੋ, ਆ ਸਾਡੇ ਪੰਜਾਬ ਦੇ ਵਿੱਚ ਇੱਕ ਬੁਲਟ ਲੈਣ ਦਾ ਤੇ ਲੰਡੀਆਂ ਜੀਪਾਂ ਤੇ ਥਾਰ ਰੱਖਣ ਦਾ ਸ਼ੌਂਕ ਜਾਗਿਆ। ਇਹ ਕੀ ਆ? ਹੁਣ ਕਈ ਲੋਕ ਕਹਿ ਦਿੰਦੇ ਨੇ, ਯਾਰ ਸ਼ੌਂਕ ਹੈ ਕਿਸੇ ਦਾ, ਤੁਹਾਨੂੰ ਕੀ ਤਕਲੀਫ ਹੈ? ਓਏ ਫੁਕਰੇ ਸ਼ੌਂਕ ਨਹੀਂ ਹੁੰਦੇ। ਸ਼ੌਂਕ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਚੰਗੇ ਉੱਚੇ ਸੁੱਚੇ ਤੇ ਸਮਾਜ ਸੇਵਾ ਦੇ ਜਾਂ ਚੰਗੇ ਸ਼ੌਂਕ, ਇੱਕ ਹੁੰਦੇ ਆ ਵਿਖਾਵੇ ਦੇ ਸ਼ੌਂਕ, ਫੁਕਰੀ ਮਾਰਨ ਦੇ ਸ਼ੌਂਕ। ਹਰ ਫੁਕਰੇ ਤੇ ਵਿਖਾਵੇ ਦੇ ਸ਼ੌਂਕਾਂ ਦੀ ਅਸੀਂ ਵਿਰੋਧਤਾ ਕਰਦੇ ਹਾਂ। ਇਹ ਕੋਈ ਚੰਗਵੇ ਚੰਗੇ ਜਾਂ ਉਸਾਰੂ ਸ਼ੌਂਕਾਂ 'ਚ ਨਹੀਂ ਆਉਂਦੀਆਂ ਇਹ ਗੱਲਾਂ। ਮੰਨ ਲਓ ਆਮ ਮੋਟਰਸਾਈਕਲ ਆ, ਦੋ ਸਵਾਰੀਆਂ ਹੀ ਉਹਦੇ ਤੇ ਪਾਸ ਨੇ ਆਉਣ ਜਾਣ ਲਈ, ਤੇ ਬੁਲਟ ਮੋਟਰਸਾਈਕਲ ਤੇ ਵੀ ਕਾਨੂੰਨਨ ਦੋ ਸਵਾਰੀਆਂ ਪਾਸ ਨੇ। ਪਰ ਬਹੁਤ ਸਾਰੇ ਜਿਹੜੀ ਮੰਡੀਰ ਆ ਸਾਡੀ, ਉਹ ਬੁਲਟ ਮੋਟਰਸਾਈਕਲ ਕਿਉਂ ਲੈਂਦੀ ਆ, ਕਿਉਂ ਰੱਖਦੀ ਆ? ਆਉਣਾ ਵੀ ਇਕੱਲੇ ਨੇ, ਜਾਣਾ ਵੀ ਇਕੱਲੇ ਨੇ, ਤਾਂ ਵੀ ਬੁਲਟ ਕਿਉਂ? ਹੁਣ ਸਿਰਫ ਇੱਕੋ ਹੀ ਫੁਕਰਪੰਥੀ ਤੇ ਦਿਖਾਵਾ। ਬੁਲਟ ਦੀ ਐਵਰੇਜ ਦੂਜੇ ਮੋਟਰਸਾਈਕਲ ਨਾਲੋਂ ਅੱਧੀ ਹੁੰਦੀ ਆ, ਯਾਨੀ ਕਿ ਬੁਲਟ ਦਾ ਖਰਚਾ ਪੰਜ ਗੁਣਾ ਵੱਧ ਹੁੰਦਾ, ਸਰਵਿਸ ਤੇ ਖਰਚਾ ਵੱਧ ਲੱਗਦਾ, ਉਹਦੀ ਰਿਪੇਅਰ ਤੇ ਜਾਂ ਹਰ ਚੀਜ਼ ਤੇ ਖਰਚਾ ਤਿੰਨ ਚਾਰ ਗੁਣਾ ਵੱਧ ਲੱਗਦਾ, ਤੇਲ ਤਾਂ ਉਹ ਦੋ ਤਿੰਨ ਗੁਣਾ ਵੱਧ ਖਾਂਦਾ ਹੀ ਖਾਂਦਾ, ਫੇਰ ਵੀ ਬੁਲਟ ਰੱਖਣਾ। ਇਹੀ ਫੁਕਰਪੰਥੀ ਸਾਨੂੰ ਮਾਰੀ ਖੜੀ ਹੈ। ਲੰਡੀਆਂ ਜੀਪਾਂ ਆ, ਹੁਣ ਟਰੈਕਟਰਾਂ ਦੇ ਮੁਕਾਬਲੇ ਆ ਜਿਹੜੇ ਇਹੋ ਜਿਹੇ ਬੰਦੇ ਨੇ ਨਾ, ਜਿਹੜੇ ਟਰੈਕਟਰਾਂ ਦੇ ਸਟੰਟਬਾਜ਼ੀਆਂ ਜਾਂ ਰੇਸਾਂ ਲਵਾਉਂਦੇ ਨੇ, ਪੂਰੀ ਕਿਸਾਨੀ ਨੂੰ ਇਹ ਬਦਨਾਮ ਕਰਦੇ ਨੇ, ਪੂਰੇ ਮਿਹਨਤੀ ਕਿਸਾਨਾਂ ਤੇ ਇਹ ਸਵਾਲ ਖੜੇ ਕਰਦੇ ਨੇ। ਜਿਹੜੇ ਸਰਕਾਰੀ ਸੋਚ ਵਾਲੇ ਲੋਕ ਨੇ ਜਾਂ ਜਿਹੜੇ ਸਰਕਾਰਾਂ ਜਾਂ ਮੰਤਰੀ ਸੰਤਰੀ ਜਾਂ ਉਹ ਲੋਕ ਨੇ, ਉਹ ਤਾਂ ਪਹਿਲਾਂ ਹੀ ਕਹਿੰਦੇ ਨੇ ਵੀ ਸਾਡੀਆਂ ਨੀਤੀਆਂ 'ਚ, ਸਾਡੀਆਂ ਗਲਤੀਆਂ 'ਚ ਕੋਈ ਨੁਕਸ ਨਹੀਂਗਾ, ਇਹ ਤਾਂ ਲੋਕਾਂ ਦੇ ਕਸੂਰ ਨੇ, ਇਹ ਫੁਕਰਪੰਥੀਆਂ 'ਚ ਉਜੜੇ ਪਏ ਨੇ। ਤੇ ਇਹੋ ਜਿਹੇ ਜਿਹੜੇ ਚੰਦ ਕੁ ਫੁਕਰੇ ਨੇ, ਉਹ ਉਹਨਾਂ ਦੀ ਗੱਲ ਨੂੰ ਸੱਚਾ ਸਾਬਤ ਕਰ ਦਿੰਦੇ ਨੇ। ਹੁਣ ਇਹੋ ਜਿਹੇ ਹੁੰਦੇ ਤਾਂ ਸੌ ਚੋਂ ਦੋ ਕੁ ਨੇ, ਉਹ ਬਾਕੀ ਸਾਰੇ ਮਿਹਨਤੀਆਂ ਨੂੰ ਵੀ, ਉਹਨਾਂ ਤੇ ਵੀ ਸਵਾਲ ਖੜਾ ਕਰਾ ਦਿੰਦੇ ਨੇ ਵੀ ਵੇਖੋ ਜੀ, ਕਿਸਾਨਾਂ ਨੇ ਤਾਂ ਕਰਜ਼ੇ ਏਦਾਂ ਫੁਕਰੀਆਂ ਨਾਲ ਚੜਾਏ ਨੇ, ਟਰੈਕਟਰਾਂ ਦੀਆਂ ਰੇਸਾਂ, ਟਰੈਕਟਰਾਂ ਦੇ ਸਟੰਟ, ਮਤਲਬ ਟਰੈਕਟਰਾਂ ਤੇ ਵੱਡੇ ਵੱਡੇ ਬੇਸ ਲਾ ਕੇ, ਟਰੈਕਟਰਾਂ ਨੂੰ ਵੱਡੇ ਵੱਡੇ ਟਾਇਰ ਤੇ ਚੱਕੇ ਪਵਾ ਕੇ ਲੋਹੇ ਵੀਲ ਟਰੈਕਟਰਾਂ ਨੂੰ ਪਵਾਈ ਜਾਂਦੇ ਨੇ। ਇਹ ਬੁਲਟਾਂ ਤੇ ਮਤਲਬ ਗੇੜੀਆਂ ਲਾਉਂਦੇ ਨੇ, ਲੰਡੀਆਂ ਜੀਪਾਂ, ਇਸੇ ਕਰਕੇ ਕਰਜ਼ਾਈ ਨੇ, ਵਰਨਾ ਸਾਡੀਆਂ ਨੀਤੀਆਂ 'ਚ ਕੋਈ ਨੁਕਸ ਨਹੀਂ, ਇਹ ਕਹਿੰਦੀਆਂ ਨੇ ਸਰਕਾਰਾਂ। ਪਰ ਸਾਰੇ ਕਿਸਾਨ ਇਦਾਂ ਦੇ ਨਹੀਂ ਗੇ। ਇਦਾਂ ਫੁਕਰੀਪਣ ਵਾਲੀਆਂ ਚੀਜ਼ਾਂ ਦੇ ਵਿਖਾਵਿਆਂ ਵਾਲੇ ਸੌ ਚੋਂ ਇੱਕ ਜਾਂ ਦੋ ਨੇ, ਮਤਲਬ ਇੱਕ ਪਰਸੈਂਟ। ਪਰ ਜ਼ਿੰਮੇਵਾਰ ਆਪਾਂ ਸਾਰੇ ਬਣ ਜਾਂਦੇ ਆ ਜਦੋਂ ਆਪਾਂ ਇਹਨਾਂ ਚੀਜ਼ਾਂ ਦੇ ਉੱਪਰ ਚੁੱਪ ਰਹਿੰਦੇ ਆ। ਹੁਣ ਮੈਨੂੰ ਲੱਗਦਾ ਜਿੰਨੇ ਵੀ ਭੈਣਾਂ ਭਰਾ ਇਹਨਾਂ ਘਟਨਾਵਾਂ ਤੇ ਕਹਿ ਰਹੇ ਯਾਰ ਮਾੜਾ ਹੋਇਆ, ਧੱਕਾ ਹੋਇਆ, ਨਜਾਇਜ਼ ਹੋ ਗਿਆ, ਜਿਹੜੇ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਸੀ ਜਿਨ੍ਹਾਂ ਤੇ ਟਰੈਕਟਰ ਚੜ੍ਹ ਗਿਆ। ਬਿਲਕੁਲ ਮੈਨੂੰ ਵੀ ਹਮਦਰਦੀ ਆ ਉਹਨਾਂ ਦੇ ਨਾਲ ਜਿਨ੍ਹਾਂ ਤੇ ਟਰੈਕਟਰ ਚੜ੍ਹਿਆ, ਪਰ ਉਹ ਵੇਖਣ ਕਿਉਂ ਆਏ ਸੀ ਇਹੋ ਜਿਹੀ ਫੁਕਰਪੰਥੀ ਨੂੰ? ਗਲਤੀ ਕਿਤੇ ਨਾ ਕਿਤੇ ਥੋੜ੍ਹੀ ਬਹੁਤ ਉਹਨਾਂ ਦੀ ਵੀ ਹੈ। ਮੰਨ ਲਓ ਉਹ ਇਹੋ ਜਿਹੀ ਫੁਕਰੀ ਕਾਂਡ ਨੂੰ ਜਾਂ ਇਹੋ ਜਿਹੀ ਫੁਕਰੀ ਖੇਡ ਨੂੰ ਵੇਖਣ ਕਿਉਂ ਆ ਕੇ ਖੜ੍ਹੇ ਹੋਏ ਸੀ? ਉਹ ਇਹ ਸਾਰੇ ਤਮਾਸ਼ੇ ਦੇ ਦਰਸ਼ਕ ਕਿਉਂ ਬਣੇ ਸੀ? ਜਿਹੋ ਜਿਹੇ ਤਮਾਸ਼ੇ 'ਚ ਅਸੀਂ ਸ਼ਾਮਲ ਹੋਵਾਂਗੇ, ਪ੍ਰਸ਼ਾਦ ਉਹੋ ਜਿਹਾ ਉੱਥੇ ਸਾਨੂੰ ਭੁਗਤਣਾ ਪੈ ਸਕਦਾ ਹੈ। ਇਹ ਮੰਨ ਲਓ ਕੋਈ ਜੂਆ ਵੇਖਣ ਜਾਂਦਾ, ਪੁਲਿਸ ਦੀ ਰੇਡ ਪੈ ਜੇ ਤਾਂ ਉਹ ਜੂਏਬਾਜੀ ਵੇਖਣ ਦਾ ਸ਼ੌਕੀਨ ਹੈ ਜਿਹੜਾ, ਉਹ ਵੀ ਵਿੱਚ ਦਰੜਿਆ ਜਾ ਹੀ ਸਕਦਾ। ਹੁਣ ਇਸੇ ਤਰ੍ਹਾਂ ਕਿਤੇ ਸ਼ਰਾਬੀਆਂ ਦੀ ਮਹਿਫਲ ਆ, ਉਹਦੇ ਵਿੱਚ ਜਾਂ ਕਿਸੇ ਚਿੱਟਾ ਲਾਉਣ ਵਾਲਿਆਂ ਦੀ ਮਹਿਫਲ ਆ, ਉਹਦੇ ਵਿੱਚ ਜਿਹੜਾ ਜਾ ਕੇ ਸਵਾਦ ਲਊਗਾ, ਉਹਦਾ ਫਿਰ ਭਾਗੀਦਾਰ ਥੋੜ੍ਹਾ ਬਹੁਤ ਉਹ ਉਹ ਨੁਕਸਾਨ ਤਾਂ ਉਹਨੂੰ ਵੀ ਝੱਲਣਾ ਪਏਗਾ। ਇਸ ਕਰਕੇ ਮੈਨੂੰ ਲੱਗਦਾ ਬਹੁਤ ਦੁੱਖ ਹੈ ਮੈਨੂੰ ਵੀ ਕਿ ਉਹਨਾਂ ਦੇ ਨਾਲ ਇੰਜ ਮਾੜਾ ਹੋਇਆ ਕਿ ਉਹਨਾਂ ਤੇ ਟਰੈਕਟਰ ਚੜ੍ਹ ਗਿਆ, ਪਰ ਉਹਨਾਂ ਨੂੰ ਵੀ ਇਹੋ ਜਿਹੇ ਮੁਕਾਬਲਿਆਂ ਦੇ ਤਮਾਸ਼ਬੀਨ ਨਹੀਂ ਬਣਨਾ ਚਾਹੀਦਾ, ਇਹ ਮੈਨੂੰ ਲੱਗਦਾ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ, ਸ਼ੁਕਰੀਆ।